ਵਧਾਈਆਂ ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਤੈਨੂੰ। ਚਾਬੀ ਕਿੱਥੇ ਗੱਡੀ ਦੀ? ਆਏ ਹਾਏ, ਲੌਕ ਲਾ ਕੇ ਆਏ। ਦਿਖਾ ਤਾਂ ਲੈ, ਆ ਜਾ, ਆ ਜਾ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਮੁਬਾਰਕਾਂ।
5,500 ਦੀ ਲਿਆਂਦੀ ਹੈ।
ਕਿੰਨੇ ਦੀ?
5,500 ਦੀ।
5,500 ਦਾ। ਸੋਹਣਾ ਹੋਇਆ ਨਾ, ਟੋਕਰੀ ਬਹੁਤ ਸੋਹਣੀ ਹੈ।
ਖਰਾਬ ਨਹੀਂ ਹੈਗਾ।
ਖਰਾਬ ਨਹੀਂ ਹੈਗਾ। ਕਦੋਂ ਲਿਆ?
ਮੈਂ ਹੁਣ ਲਿਆ 4-5 ਦਿਨ ਹੋਏ।
ਚੜ ਰਿਹਾ ਚਾ ਪੂਰਾ?
ਕਿੱਦੇ ਮੈਂ ਤੁਹਾਡੇ ਘਰੋਂ ਗਿਆ ਉਦੋਂ ਲਿਆਇਆ।
ਉਹਦੇ ਲੈ ਕਿੰਨੇ ਗੇੜੇ ਦੇ ਲਏ? ਗੇੜੇ ਕਿੰਨੇ ਦੇ ਲਏ ਤੇ?
ਮੈਂ ਤਾਂ ਵਾਧੂ ਲਈ ਸੀ, ਮੈਂ ਤਾਂ ਖੁਰਾਣਾ ਤੱਕ ਜਾਇਆ ਆ।
ਸੌ
ਹੋਰ ਅੱਜ ਜਾ ਕੇ ਆਇਆ ਮੈਂ, ਹੁਣੇ ਆਇਆ।
ਖੜਾਲਾ ਤੋਂ ਸਾਈਕਲ ਦੀ ਹੈ ਤੇਰੇ ਸਦਕੇ।
ਗੋਲੀ ਵਾਂਗੂ ਜਾਂਦਾ, ਗੱਡੀ ਦੇ ਅੱਗੇ ਲੰਘ ਜਾਂਦਾ।
ਗੱਡੀ ਤੋਂ ਅੱਗੇ ਲੰਘ ਜਾਂਦਾ ਹੈ। ਤੇਰੇ ਸਦਕੇ।
ਬ੍ਰੇਕ ਵਧੀਆ ਲੱਗਦੇ ਨੇ।
ਬ੍ਰੇਕ ਵਧੀਆ ਲੱਗਦੇ ਨੇ?
ਕੋਈ ਚੀਜ਼ ਆ ਰਹੀ, ਹੌਲੀ ਹੌਲੀ ਤੇ ਲੱਗਦੇ।
ਲੱਗਦੇ ਨੇ। ਹਾਂ ਬਾ, ਫਿਰ ਤਾਂ ਠੀਕ ਹੈ। ਗਾਰੰਟੀ ਗਰੰਟੀ ਦਿੱਤੀ ਇਹਦੀ?
ਨਾ।
ਦਿੱਤੀ ਨਹੀਂ? ਕਿਉਂ?
ਉਹ ਕਹਿੰਦੇ ਕਿਤੇ ਖਰਾਬ ਹੋ ਗਿਆ, ਕਹਿੰਦਾ ਬੰਦ ਵੀ ਆ ਜੀ।
ਅੱਛਾ, ਸਾਡੇ ਕੋਲ ਆ ਜੀ।
ਉਹਨੇ ਕੰਚੇ ਤੇ।
ਕੈਂਚੀ ਤੋਂ ਲੈਤਾ ਹੈ, ਠੀਕ ਹੈ।
ਖੜਾ ਉਹਨੇ ਖੜਾ ਲੀਆਂ ਨੇ।
ਕਿਹੜੀ ਕੰਪਨੀ ਦਾ ਹੈ?
ਪਤਾ ਨਹੀਂ ਕਿਹੜੀ ਕੰਪਨੀ।
ਅੱਛਾ।
ਲਿਖਿਆ ਨਹੀਂ ਹੈ।
ਹੀਰੋ ਵਾਲਾ ਦਾ, ਹੀਰੋ ਜੈਟ ਵਾਲਾ ਦਾ। ਟੌਪ ਦਾ ਸਾਈਕਲ ਲਿਆ ਤੂੰ। ਵਧਾਈਆਂ ਤੈਨੂੰ। ਪਾਰਟੀ ਦੇਂਗਾ? ਕੀ ਖਵਾਏਂਗਾ?
ਲੱਡੂ।
ਲੱਡੂ। ਹਾਏ ਤੇਰੇ ਸਦਕੇ।